ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਮੈਂ ਬਾਹਰ ਖੜੀ ਹੋਈ ਸੀ, ਠੰਡੀ ਠੰਡੀ ਹਵਾ ਚੱਲ ਰਹੀ, ਮੌਸਮ ਇਹ ਕਿੰਨਾ ਕੂਲ ਕੂਲ ਮੌਸਮ ਹੈ। ਮੌਸਮ ਇੰਨਾ ਸੋਹਣਾ ਹੋ ਗਿਆ ਨਾ ਹੁਣ ਤਾਂ, ਬਹੁਤ ਵਧੀਆ ਲੱਗਦਾ ਹੈ। ਤੇ ਪਹਿਲਾਂ ਇਹ ਮੇਰਾ ਸੂਟ ਦੇਖੋ, ਇਹ ਮੇਰੀ ਮੰਮੀ ਨੇ ਦਿੱਤਾ ਸੀ ਰੱਖੜੀਆਂ ਤੇ, ਸ਼ਾਇਦ ਮੈਂ ਇੱਕ ਵਲੋਗ ਵਿੱਚ ਦਿਖਾਇਆ ਵੀ ਸੀ। ਦੇਖੋ ਕਿੱਦਾਂ ਦਾ ਲੱਗ ਰਿਹਾ, ਸੋਹਣਾ ਲੱਗ ਰਿਹਾ। ਤੇ ਸੂਟ ਤਾਂ ਮੈਂ ਪਾ ਲਿਆ, ਤੇ ਪਰ ਅੱਜ ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰਾ ਚਿਹਰਾ ਜਿਹੜਾ ਹੈ ਨਾ, ਅੱਜ ਥੋੜ੍ਹਾ ਜਿਹਾ ਮੈਨੂੰ ਡਲ ਡਲ ਜਿਹਾ ਲੱਗ ਰਿਹਾ ਸੀ, ਕਿਉਂਕਿ ਜਿਹੜਾ ਮੈਂ face pack ਵਰਤਦੀ ਹਾਂ ਨਾ, ਤੇ ਕਿੰਨਾ ਟਾਈਮ ਹੋ ਗਿਆ ਵਰਤਿਆ ਨਹੀਂ ਹੈਗਾ। ਤੇ ਅੱਜ ਮੈਂ ਉਹੀ face pack ਲਗਾਉਣ ਲੱਗੀ ਸੀ ਆਪਣੇ ਚਿਹਰੇ ਤੇ। ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਕਿ ਤੁਹਾਨੂੰ ਵੀ ਉਹ ਦੱਸਦੀ ਹਾਂ ਕਿਹੜਾ ਮੈਂ face pack ਲਗਾਉਂਦੀ ਹਾਂ ਆਪਣੇ ਚਿਹਰੇ ਤੇ। ਉਹ ਲਗਾ ਕੇ ਨਾ, ਉਹ ਜਦੋਂ ਉਹ ਲਗਾਉਣਾ ਸ਼ੁਰੂ ਕਰ ਦਿਓ ਨਾ, ਤਾਂ ਤੁਸੀਂ ਪਾਰਲਰ ਜਾਣਾ ਭੁੱਲ ਜਾਓਗੇ। ਜਿਹੜੇ ਮਹਿੰਗੇ ਮਹਿੰਗੇ ਫੇਸ਼ੀਅਲ ਜਾ ਕੇ ਕਰਵਾਉਂਦੇ ਹੋ ਨਾ ਪਾਰਲਰ ਵਿੱਚ, ਇੰਨੇ ਇੰਨੇ ਪੈਸੇ ਦਿੰਦੇ, ਉਹ ਸਾਰੇ ਭੁੱਲ ਜਾਓਗੇ। face pack ਦੇਖੋ ਤੁਸੀਂ ਕਦੀ ਲਗਾ ਕੇ ਦੇਖਣਾ ਕਿੰਨਾ ਨਿਖਾਰ ਆਉਂਦਾ ਏ, ਬਿਲਕੁਲ ਵੀ ਦਾਗ ਧੱਬੇ ਰਿਮੂਵ ਹੋ ਜਾਂਦੇ ਨੇ। ਦੇਖੋ ਮੇਰੇ ਬਿਲਕੁਲ ਵੀ ਦਾਗ ਨਹੀਂ ਹੈਗੇ, ਉਹ ਮੈਂ ਫੇਸ ਜਿਹੜਾ ਇਸਤੇਮਾਲ ਕਰਦੀ ਹਾਂ। ਲਓ ਜੀ, ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਪੂਰੀ ਵੀਡੀਓ ਦੇਖਣਾ।
ਤਾਂ ਹਾਂਜੀ, ਲਓ ਜੀ, ਆਪਾਂ ਆ ਗਏ ਕਿਚਨ ਵਿੱਚ, ਤੇ ਕਿਚਨ ਵਿੱਚ ਹੀ ਉਹੀ ਖਜ਼ਾਨਾ ਜਿਹੜਾ ਮੈਂ ਆਪਣੇ ਫੇਸ 'ਤੇ ਅਪਲਾਈ ਕਰਦੀ ਹਾਂ, ਜਿਹਦੇ ਨਾਲ ਮੇਰੀ ਸਕਿਨ ਰਹਿੰਦੀ ਐਨ ਕਲੀਅਰ। ਜਿਹੜੇ ਮੇਰੇ ਓਪਨ ਪੋਰਸ ਨੇ ਉਹ ਹਮੇਸ਼ਾ ਹੀ ਠੀਕ ਰਹਿੰਦੇ ਆ, ਬਿਲਕੁਲ ਵੀ ਮੇਰੇ ਓਪਨ ਪੋਰਸ ਦੀ ਪ੍ਰੋਬਲਮ ਨਹੀਂ ਹੈਗੀ, ਤੇ ਕੋਈ ਵੀ ਦਾਗ ਧੱਬਾ ਕਿਸੇ ਵੀ ਰਕਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਚਿਹਰੇ 'ਤੇ। ਤੇ ਜਿਹੜੀ ਅੱਖਾਂ ਦੇ ਨੀਚੇ ਜਾਣੀ ਕਿ ਕਾਲੇ ਘੇਰੇ ਪੈ ਜਾਂਦੇ ਹਨ, ਉਹ ਵੀ ਮੇਰੇ ਬਿਲਕੁਲ ਠੀਕ ਹੋ ਜਾਂਦੇ ਨੇ ਇਸ face pack ਨਾਲ। ਤੇ ਇਹ ਹੈਗੇ ਨੇ ਓਟਸ। ਓਟਸ ਜਿਹੜੇ ਆਪਾਂ ਖਾਂਦੇ ਹਾਂ ਨਾ, ਇਹ ਸਿੰਪਲ ਓਟਸ ਨੇ, ਇੱਕ ਤਾਂ ਮਸਾਲੇ ਵਾਲੇ ਹੁੰਦੇ ਨੇ, ਇੱਕ ਸਿੰਪਲ ਓਟਸ। ਤੇ ਉਹਦਾ ਮੈਂ ਥੋੜ੍ਹਾ ਜਿਹਾ ਬਣਾ ਲਿਆ ਮਿਕਸੀ ਗ੍ਰੈਂਡ ਵਿੱਚ ਪਾਊਡਰ, ਤੇ ਇੱਦਾਂ ਥੋੜ੍ਹਾ ਜਿਹਾ ਪਾਊਡਰ ਬਣਾ ਲੈਣਾ। ਜੇ ਆਪਣੇ ਕੋਲ ਮਿਕਸੀ ਗ੍ਰੈਂਡਰ ਨਹੀਂ ਵੀ ਹੈਗਾ ਤਾਂ ਆਪਾਂ ਭੇ ਕੇ ਰੱਖ ਦਈਏ, ਤਾਂ ਵੀ ਇਹ ਬਿਲਕੁਲ ਸੋਫਟ ਹੋ ਜਾਂਦੇ ਨੇ। ਤੇ ਇੱਕ ਆਪਾਂ ਲਿਆ ਚੁਕੰਦਰ ਤੇ ਬੀਟਰੂਟ ਜਿਹਨੂੰ ਕਹਿੰਦੇ, ਠੀਕ ਹੈ, ਉਹਦਾ ਥੋੜ੍ਹਾ ਜਿਹਾ ਜੂਸ ਕੱਢ ਲੈਣਾ ਤੇ ਥੋੜ੍ਹਾ ਜਿਹਾ ਲੈਣਾ ਆਪਾਂ ਕੱਚਾ ਦੁੱਧ। ਅਗਰ ਜਿਹਨੂੰ ਦੁੱਧ ਸੂਟ ਨਹੀਂ ਕਰਦਾ ਉਹ ਗੁਲਾਬ ਜਲ ਵੀ ਲੈ ਸਕਦਾ ਹੈ, ਤੇ ਅਦਰਵਾਈਜ਼ ਜਿਹੜਾ ਕੱਚਾ ਦੁੱਧ ਹੁੰਦਾ ਉਹ ਬਹੁਤ ਵਧੀਆ ਹੁੰਦਾ ਸਕਿਨ ਵਾਸਤੇ, ਬਹੁਤ ਹੀ ਬੈਨੀਫਿਟ ਹੁੰਦਾ ਸਕਿਨ 'ਤੇ ਲਗਾਉਣ ਦਾ। ਤੇ ਲਓ ਜੀ, ਤੁਹਾਨੂੰ ਬਣਾਉਣਾ ਸਿਖਾਉਂਦੇ ਹਾਂ। ਲਓ ਜੀ, ਮੈਂ ਬੀਟਰੂਟ ਜਿਹੜਾ ਸੀ ਘਸ ਕੇ ਨਾ, ਕੱਦੂਕਸ ਕਰਕੇ ਤੇ 2 ਚਮਚ ਉਹਦਾ ਜਿਹੜਾ ਜੂਸ ਹੈ ਨਾ ਉਹ ਕੱਢ ਲਿਆ ਹੈ, ਤੇ ਉਹਦੇ ਵਿੱਚ ਪਾ ਦਿੱਤਾ ਆਪਾਂ ਓਟਸ 2 ਚਮਚ, ਜਿੰਨਾ ਕੁ ਆਪਾਂ face pack ਆਪਣੇ ਚਿਹਰੇ 'ਤੇ ਅਪਲਾਈ ਕਰਨਾ ਉਨਾ ਕੁ ਪਾ ਕੇ ਤੇ ਵਿੱਚ ਪਾ ਤਾ ਆਪਾਂ ਕੱਚਾ ਦੁੱਧ। ਤੇ ਆਹ ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ, ਪਿੰਕ ਪਿੰਕ ਜਿਹਾ ਕਲਰ। ਬੀਟਰੂਟ ਜਿਹੜਾ ਹੁੰਦਾ ਹੈ ਚਿਹਰੇ ਦਾ ਨਾ ਗੁਲਾਬੀ ਗੁਲਾਬੀ ਪਿੰਕ ਪਿੰਕ ਕਲਰ ਕਰ ਦਿੰਦਾ ਹੈ, ਬਹੁਤ ਹੀ ਪਿਆਰਾ ਚਿਹਰਾ ਲੱਗਦਾ ਹੈ ਐਨ, ਮਤਲਬ ਕਿ ਬਹੁਤ ਸੋਹਣਾ ਲੱਗਦਾ ਹੈ, ਨੈਚੁਰਲ ਗਲੋ ਆ ਜਾਂਦਾ ਹੈ।
ਤੇ ਆਪਾਂ ਉਹ ਜਿਹੜਾ ਤਿਆਰ ਕਰਕੇ ਫੇਸ ਪੈਕ ਆ ਗਏ ਸੀਗੇ ਅੰਦਰ। ਚਿਹਰਾ ਬਿਲਕੁਲ ਮੈਂ ਸਿੰਪਲ ਪਾਣੀ ਨਾਲ ਧੋ ਲਿਆ ਹੈ। ਮੈਂ ਨਾ ਸਾਬਣ ਬਹੁਤ ਘੱਟ ਇਸਤੇਮਾਲ ਕਰਦੀ ਹਾਂ। ਸਾਬਣ ਦੀ ਥਾਂ 'ਤੇ ਮੈਂ ਕੀ ਲਗਾਉਂਦੀ, ਉਹ ਵੀ ਮੈਂ ਤੁਹਾਡੇ ਨਾਲ ਰੈਮਡੀ ਜ਼ਰੂਰ ਸ਼ੇਅਰ ਕਰਾਂਗੀ ਕੱਲ੍ਹ ਨੂੰ। ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ। ਸਵੇਰੇ ਸਵੇਰੇ ਜਦੋਂ ਉੱਠੀਏ ਆਪਾਂ ਤਾਂ ਕਿਸ ਚੀਜ਼ ਨਾਲ ਆਪਾਂ ਫੇਸ ਜਿਹੜਾ ਵਾਸ਼ ਕਰਨਾ ਚਾਹੀਦਾ, ਉਹ ਤੁਹਾਨੂੰ ਬਣਾਉਣਾ ਵੀ ਸਿਖਾਵਾਂਗੀ ਔਰ ਲਗਾਉਣਾ ਵੀ, ਠੀਕ ਹੈ ਜੀ। ਤੇ ਲਓ ਜੀ, ਜਿਹੜਾ ਮੈਂ ਫੇਸ ਬਿਲਕੁਲ ਕਲੀਨ ਕਰਕੇ ਤੇ ਟਾਵਲ ਨਾਲ ਸਾਫ਼ ਕਰਕੇ ਤੇ ਜਿਹੜਾ ਮੈਂ ਫੇਸ ਪੈਕ ਤਿਆਰ ਕੀਤਾ, ਉਹ ਆਪਾਂ ਕਰ ਦਿੱਤਾ ਏ ਫੇਸ 'ਤੇ ਅਪਲਾਈ, ਠੀਕ ਹੈ ਜੀ। ਇਹਨੂੰ ਫੇਸ 'ਤੇ ਅਪਲਾਈ ਕਰ ਦੇਣਾ ਹੈ 20 ਮਿੰਟ ਲਈ। ਇਹ ਫੇਸ ਪੈਕ ਜਿਹੜਾ ਇੰਨਾ ਨੈਚੁਰਲ, ਇੰਨਾ ਗਲੋ ਲੈ ਕੇ ਆਉਂਦਾ ਨਾ ਚਿਹਰੇ 'ਤੇ, ਮੈਂ ਕਹਿੰਦੀ ਹਾਂ ਵੀ ਤੁਸੀਂ ਨਾ ਜਿਹੜੇ ਪਾਰਲਰ 'ਚ ਇੰਨੇ ਇੰਨੇ ਪੈਸੇ ਜਾ ਕੇ ਵੇਸਟ ਕਰਦੇ ਹੋ ਨਾ, ਉਹ ਵੇਸਟ ਕਰਨਾ ਭੁੱਲ ਜਾਓਗੇ। ਕਿਉਂਕਿ ਆਪਾਂ ਮਿਡਲ ਕਲਾਸ ਦੇ ਲੋਕ, ਆਪਾਂ ਹਮੇਸ਼ਾ ਮਤਲਬ ਕਿ ਘਰ ਦੇ ਖਰਚੇ ਹੀ ਪੂਰੇ ਹੁੰਦੇ ਨੇ, ਉਹਦੇ ਵਿੱਚ ਆਪਾਂ ਆਪਣੀ ਸਕਿਨ ਵਾਸਤੇ ਜਾਂ ਪਾਰਲਰ ਜਾਣ ਵਾਸਤੇ ਬੜਾ ਮਤਲਬ ਕਿ ਸੋਚਣਾ ਸਮਝਣਾ ਪੈਂਦਾ ਕਿ ਕਿਵੇਂ ਆਪਾਂ ਮਤਲਬ ਕਿ ਪੈਸੇ ਬਚਾਈਏ, ਆਪਾਂ ਕਿੱਦਾਂ ਆਪਾਂ ਟਰੀਟਮੈਂਟ ਕਰਾਈਏ, ਹੈ ਨਾ। ਪਰ ਫਿਰ ਵੀ ਉਹ ਗੱਲ ਨਹੀਂ ਬਣਦੀ ਹੈਗੀ। ਉਹ ਜਿਹੜੀ ਹੁੰਦੀ ਨਾ ਪਤਲੀ ਚਮੜੀ ਹੋ ਜਾਂਦੀ ਸਕਿਨ ਦੀ, ਜਿੰਨਾ ਆਪਾਂ ਟੂਪਾਂ ਵਗੈਰਾ ਲਗਾਉਂਦੇ ਹਾਂ, ਕਰੀਮਾਂ ਵਗੈਰਾ ਲਗਾਉਂਦੇ ਹਾਂ ਨਾ, ਜਿਹੜੀਆਂ ਜਲਦੀ ਆਪਣੀਆਂ ਛਾਈਆਂ ਠੀਕ ਕਰਦੀ ਹੈ, ਉਹ ਚੀਜ਼ ਜਿਹੜੀ ਆਪਣੀ ਸਕਿਨ ਨੂੰ ਪਤਲਾ ਕਰ ਦਿੰਦੀ ਹੈ ਅਤੇ ਉਹ ਉਨੀ ਹੀ ਜ਼ਿਆਦਾ ਪ੍ਰੋਬਲਮ ਬਾਅਦ ਵਿੱਚ ਆਉਂਦੀ ਹੈ। ਇਸ ਕਰਕੇ ਮੈਂ ਹਮੇਸ਼ਾ ਜਿਹੜੇ ਘਰ ਦੇ ਨੁਸਖੇ ਹੁੰਦੇ ਆ ਨਾ, ਉਹੀ ਟਰਾਈ ਕਰਦੀ ਹਾਂ ਅਤੇ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਾਂਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਹਮੇਸ਼ਾ ਜਿਹੜੀਆਂ ਮੈਂ ਵੀਡੀਓ ਇੱਦਾਂ ਦੀਆਂ ਪਾਵਾਂ ਕਰਾਂਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਅਤੇ ਲਓ ਜੀ, 20 ਮਿੰਟ ਹੋ ਗਏ ਸੀਗੇ ਅਤੇ ਆਹ ਦੇਖੋ ਜੀ ਕਿੰਨਾ ਸੋਹਣਾ ਗਲੋ, ਪਿੰਕ ਪਿੰਕ ਚਿਹਰਾ ਹੋ ਗਿਆ ਹੈ ਦੇਖੋ। ਅਤੇ 20 ਮਿੰਟ ਬਾਅਦ ਆਪਾਂ ਇੱਦਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਕੇ ਇਹਨੂੰ ਲਾਹਣਾ ਹੈ, ਠੀਕ ਹੈ ਜੀ। ਮਸਾਜ ਕਰਕੇ ਲਾਹਣਾ ਹੈ ਅਤੇ ਜਿਹੜੇ ਚਿਹਰੇ 'ਤੇ ਹੇਅਰ ਵੀ ਹੁੰਦੇ ਨੇ ਉਹ ਵੀ ਰਿਮੂਵ ਹੋ ਜਾਂਦੇ ਆ ਅਤੇ ਚਿਹਰਾ ਬਿਲਕੁਲ ਕਲੀਨ ਐਂਡ ਬਰਾਈਟ ਹੋ ਜਾਂਦਾ ਹੈ। ਮੈਂ ਕਹਿੰਦੀ ਇੰਨਾ ਪਿਆਰਾ ਗਲੋ ਆਉਂਦਾ ਨਾ ਚਿਹਰੇ 'ਤੇ। ਮੈਂ ਜਦੋਂ ਕਿਤੇ ਜਾਣਾ ਹੁੰਦਾ ਹੈ ਨਾ, ਮੈਨੂੰ ਕਿਤੇ ਮਤਲਬ ਮੰਨ ਲਓ ਕੋਈ ਫੰਕਸ਼ਨ ਆ ਗਿਆ, ਪਾਰਟੀ ਆ ਗਈ ਹੈ ਨਾ, ਅਤੇ ਮੈਂ ਫਿਰ ਇਹੀ ਅਪਲਾਈ ਕਰਦੀ ਹਾਂ। ਇੱਕ ਦਿਨ ਪਹਿਲਾਂ ਅਪਲਾਈ ਕਰ ਲੈਂਦੀ ਹਾਂ ਆਪਣੇ ਚਿਹਰੇ 'ਤੇ, ਇੰਨਾ ਗਲੋ ਛੱਡਦਾ ਚਿਹਰਾ ਬਹੁਤ ਹੀ। ਤੁਸੀਂ ਆਪ ਖੁਦ ਦੇਖ ਲਓ, ਆਹ ਦੇਖੋ ਕਿੰਨਾ ਪਿਆਰਾ ਕਲਰ ਚਿਹਰੇ ਦਾ ਲੱਗ ਰਿਹਾ, ਬਿਲਕੁਲ ਸਾਫ਼, ਬਿਲਕੁਲ ਹੀ ਕਲੀਨ। ਸਾਰੇ ਹੇਅਰ ਵੀ ਇਹਦੇ ਨਾਲ ਰਿਮੂਵ ਹੋ ਜਾਂਦੇ ਆ ਅਤੇ ਕੋਈ ਇਹਦੇ ਵਿੱਚ ਜ਼ਿਆਦਾ ਖਰਚਾ ਨਹੀਂ ਹੈਗਾ। ਬਹੁਤ ਫੇਸ ਪੈਕ ਨੇ ਐਸੇ ਜਿਹੜੇ ਮੈਂ ਅਪਲਾਈ ਕਰਦੀ, ਕਿਉਂਕਿ ਮੇਰੀ ਨਾ ਬੇਟੀ ਹੈ, ਉਹਦੇ ਪਿੰਪਲ ਬਹੁਤ ਹੋ ਗਏ ਸੀ, ਮੈਂ ਉਹਦਾ ਬਿਲਕੁਲ ਚਿਹਰਾ ਕਲੀਨ ਕਰ ਦਿੱਤਾ ਹੈ। 16 ਸਾਲ ਦੀ ਉਮਰ ਵਿੱਚ ਤੁਹਾਨੂੰ ਪਤਾ ਹੀ ਹੈ ਕਿ 14, 15, 16 ਸਾਲ ਦੀ ਜਿਹੜੀ ਏਜ ਹੁੰਦੀ ਉਹ 'ਚ ਪਿੰਪਲ ਹੋਣੇ ਬਹੁਤ ਸ਼ੁਰੂ ਹੋ ਜਾਂਦੇ। ਉਹ ਕਿੱਦਾਂ ਠੀਕ ਕੀਤੇ ਨੇ, ਉਹ ਵੀ ਸਾਰਾ ਕੁਛ ਮੈਂ ਤੁਹਾਡੇ ਨਾਲ ਸ਼ੇਅਰ ਇੱਦਾਂ ਹੀ ਕਰਦੀ ਰਵਾਂਗੀ। ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਮੇਰੇ ਨਾਲ ਜੁੜੋ। ਤੁਹਾਨੂੰ ਇੱਦਾਂ ਦੀਆਂ ਬਹੁਤ ਟਿਪਸ, ਬਹੁਤ ਫੇਸ ਪੈਕ ਨੇ ਜਿਹੜੇ ਮੈਂ ਤੁਹਾਨੂੰ ਦੱਸਾਂਗੀ, ਬਹੁਤ ਹੀ ਘੱਟ ਖਰਚੇ ਵਿੱਚ ਜਿਹੜੇ ਆਪਾਂ ਬਣਾ ਕੇ ਆਪਾਂ ਚਿਹਰੇ 'ਤੇ ਲਗਾ ਸਕਦੇ ਹਾਂ ਅਤੇ ਚਿਹਰਾ ਵੀ ਇਨ ਨੈਚੁਰਲ ਗਲੋ ਛੱਡਦਾ, ਠੀਕ ਹੈ ਜੀ। 40 ਦੀ ਉਮਰ ਵਿੱਚ ਵੀ ਤੁਸੀਂ 30 ਦੀ ਉਮਰ ਲੱਗੋਗੇ। ਤੁਸੀਂ ਮੇਰੀ ਏਜ ਬੱਚੇ ਮੇਰੇ ਜਵਾਨ ਆ, ਤੁਸੀਂ ਮੇਰੀ ਏਜ ਦਾ ਅੰਦਾਜ਼ਾ ਲਗਾਓ ਕਿ ਮੇਰੀ ਏਜ ਕਿੰਨੀ ਆ। ਪਰ ਆਪਾਂ ਆਪਣੇ ਆਪ ਨੂੰ ਦੇਖੋ, ਮੇਰਾ ਚਿਹਰਾ ਦੇਖੋ, ਜਿਵੇਂ ਬੇਬੀ ਬੱਚੇ ਦਾ ਹੁੰਦਾ ਨਾ, ਉੱਦਾਂ ਮੇਰੀ ਸਕਿਨ, ਮੇਰੇ ਰੀਅਲ ਵਿੱਚ ਵੀ ਤੁਸੀਂ ਦੇਖੋ ਕਿ ਮੇਰੀ ਸਕਿਨ ਇੱਦਾਂ ਹੀ ਹੈਗੀ ਹੈ, ਜਿਵੇਂ ਬੇਬੀ ਬੱਚੇ ਦੀ ਸਕਿਨ ਹੁੰਦੀ ਉੱਦਾਂ ਹੀ। ਅਤੇ ਇਹ face pack ਲਗਾਉਣ ਨਾਲ ਹੋਰ ਵੀ ਜਿਹੜਾ ਮਤਲਬ ਕਿ ਮੇਰਾ ਚਿਹਰਾ ਹੈ ਨਾ, ਹੋਰ ਵੀ ਇੱਦਾਂ ਖਿਲ ਜਾਂਦਾ ਹੈ। ਤੁਸੀਂ ਲਾਈਵ ਦੇਖ ਲਓ, ਕੋਈ ਖਾਸ ਵੱਡੀ ਗੱਲ ਨਹੀਂ। ਕੱਚਾ ਦੁੱਧ ਹੈਗਾ, ਓਟਸ ਹੈਗੇ ਨੇ ਅਤੇ ਆਪਣਾ ਬੀਟਰੂਟ ਹੈਗਾ, ਉਹਦਾ ਜੂਸ ਹੈ। ਤੁਸੀਂ ਮੇਰੀ ਗਰਦਨ ਦਾ ਅਤੇ ਮੇਰੇ ਚਿਹਰੇ ਦੇ ਕਲਰ ਦਾ ਉਹ ਦੇਖ ਲਓ, ਕਿੰਨਾ ਡਿਫਰੈਂਟ ਲੱਗ ਰਿਹਾ, ਠੀਕ ਹੈ, ਕਿੰਨਾ ਫਰਕ ਉਹ ਦੇਖੋ ਗਰਦਨ ਔਰ ਜਿਹੜਾ ਮੇਰਾ ਫੇਸ ਉਹਦਾ ਕਲਰ ਦੇਖੋ ਕਿੰਨਾ ਕਲੀਨ ਹੋ ਗਿਆ। ਅਤੇ ਆਪਾਂ ਗਰਦਨ 'ਤੇ ਵੀ ਅਪਲਾਈ ਕਰ ਸਕਦੇ ਹਾਂ, ਹੱਥਾਂ ਪੈਰਾਂ 'ਤੇ, ਜਿੱਥੇ ਮਰਜ਼ੀ ਅਪਲਾਈ ਕਰ ਸਕਦੇ ਹਾਂ। ਇਹ ਮੈਂ ਤੁਹਾਨੂੰ ਇੱਕ ਚਿਹਰੇ 'ਤੇ ਲਗਾ ਕੇ, ਮਤਲਬ ਕਿ ਮੈਂ ਲਗਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਹੈ ਨਾ। ਚਲੋ ਵੀ ਇਹ ਹੋ ਜਾਂਦਾ ਵੀ ਚਲੋ ਭੈਣਾਂ ਮੇਰੀਆਂ ਨੂੰ ਕੋਈ ਅੰਦਾਜ਼ਾ ਹੋ ਜਾਂਦਾ ਘਰ ਬੈਠਿਆਂ ਨੂੰ। ਕਈ ਵਾਰ ਆਪਾਂ ਪੈਸੇ ਨਹੀਂ ਹੁੰਦੇ, ਹੁੰਦੇ ਵੀ ਨਹੀਂ, ਇਹ 'ਚ ਕੋਈ ਵੱਡੀ ਗੱਲ ਨਹੀਂ ਕਿ ਆਪਾਂ ਛੁਪਾਈਏ। ਮਸੀਂ ਘਰ ਖਰਚੇ ਹੀ ਪੂਰੇ ਹੁੰਦੇ ਨੇ, ਬੱਚਿਆਂ ਦੀਆਂ ਪੜ੍ਹਾਈਆਂ ਹੀ ਪੂਰੀਆਂ ਹੁੰਦੀਆਂ ਨੇ, ਬਿਜਲੀ ਦੇ ਬਿੱਲ ਹੋ ਗਏ, ਘਰ ਦੇ ਖਰਚੇ, ਮਸੀਂ ਆਪਾਂ ਘਰ ਦਾ ਖਰਚਾ ਕਰਦੇ ਹਾਂ ਅਤੇ ਉਹਦੇ ਵਿੱਚ ਪੈਸੇ ਬਚਾਉਣਾ, ਆਪਣੇ ਲਈ ਪਾਰਲਰ ਜਾਣਾ ਬਹੁਤ ਮੁਸ਼ਕਲ ਹੈ। ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਪਾਰਲਰ ਜਾਣ ਨਾਲੋਂ ਇਹ ਘਰੇਲੂ ਜਿਹੜੇ ਨੁਸਖੇ ਹੁੰਦੇ ਨੇ ਨਾ, ਇਹ ਬਹੁਤ ਵਧੀਆ ਹੁੰਦੇ ਨੇ, ਠੀਕ ਹੈ ਜੀ, ਬਹੁਤ ਹੀ ਲਾਭਦਾਇਕ ਹੁੰਦੇ ਨੇ। ਤੁਸੀਂ ਅਪਣਾਉਣਾ ਸ਼ੁਰੂ ਕਰੋ ਅਤੇ ਵੱਧ ਤੋਂ ਵੱਧ ਪਾਣੀ ਪੀਆ ਕਰੋ। ਪਾਣੀ ਜਿਹੜਾ ਉਹ ਆਪਣੀ ਸਕਿੰਨ ਲਈ ਨਾ ਇੱਕ ਵਰਦਾਨ ਹੈ। ਜਿਵੇਂ ਆਪਾਂ ਸੁੱਕਾ ਸੜਿਆ ਬੂਟਾ ਹੁੰਦਾ ਤਾਂ ਉਹਨੂੰ ਪਾਣੀ ਪਾਉਣਾ ਸ਼ੁਰੂ ਕਰ ਦਈਏ ਨਾ, ਉਹ ਵੀ ਹਰਾ ਭਰਾ ਹੋ ਜਾਂਦਾ ਹੈ। ਇਸ ਕਰਕੇ ਪਾਣੀ ਪੀਓ, ਵੱਧ ਤੋਂ ਵੱਧ ਪਾਣੀ ਪੀਆ ਕਰੋ। ਪਾਣੀ ਨਾਲ ਆਪਣਾ ਅੰਦਰ ਜਿਹੜਾ ਵੋਸ਼ ਹੋ ਜਾਂਦਾ ਹੈ, ਹੈ ਨਾ, ਅਤੇ ਆਪਣੀ ਸਾਰੀ ਗੰਦਗੀ ਜਿਹੜੀ ਹੈ ਬਾਹਰ ਨਿਕਲ ਜਾਂਦੀ ਹੈ। ਅਤੇ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਿੱਦਾਂ ਦਾ ਲੱਗਾ face pack, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।